ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਨੂੰ ਇਹ ਵੀਰ ਜਗਜੀਤ ਸਿੰਘ ਆ, ਇਹ ਸੰਸਥਾ ਚਲਾਉਂਦੇ ਨੇ, ਜਿਹਦੇ ਵਿੱਚ ਇਹ ਕੋਈ ਅਨਾਥ ਜਾਂ ਲੋੜਵੰਦ ਜਿਹੜੇ ਵੀ ਉਹਨਾਂ ਲੋਕਾਂ ਦੀ ਇਹ ਸਾਂਭ ਸੰਭਾਲ ਕਰਦੇ ਆ। ਇਹ ਅੱਜ ਇੱਥੇ ਆਏ ਸੀਗੇ ਇਸ ਭੈਣ ਨੂੰ ਰੈਸਕਿਊ ਕਰਨ ਵਾਸਤੇ। ਤਕਰੀਬਨ 2 ਸਾਲ ਤੋਂ ਇਸ ਘਰ ਦੇ ਵਿੱਚ ਭੈਣ ਇਹ ਬੰਦ ਆ, ਜੰਦੇ ਦੇ ਵਿੱਚ ਆ, ਪਰਿਵਾਰ ਵੱਲੋਂ ਬੰਦ ਕੀਤੀ ਹੋਈ ਸੀ, ਮਾਂ ਪਿਓ ਮਰਿਆ ਹੋਇਆ ਦਾ ਇਹਦੀ ਭੈਣ ਤੇ ਜੀਜੇ ਵੱਲੋਂ। ਉਹ ਵਿਸ਼ਾ ਵੱਖਰਾ ਜੀ ਵੀ ਉਹ ਆਏ ਇਹਨੂੰ ਰੈਸਕਿਊ ਕਰਨ ਵਾਸਤੇ, ਜੋ ਰੈਸਕਿਊ ਕੀਤਾ ਤੇ ਇਹਨਾਂ ਨੇ ਜਦੋਂ ਘਰ ਖੋਲਿਆ, ਉਸ ਘਰ ਦੇ ਕਮਰੇ ਦੇ ਵਿੱਚ, ਦੋਵਾਂ ਕਮਰੇ 'ਚ ਗੁਰਬਾਣੀ ਦੀਆਂ ਪੋਥੀਆਂ ਜ਼ਮੀਨ ਦੇ ਉੱਤੇ ਪਈਆਂ ਹੋਈਆਂ ਸੀ, ਖਿਲਰੀਆਂ ਸੀ, ਖੰਡਤ ਅੰਗ ਸੀ, ਖੰਡਤ ਭਾਵ ਕਿ ਅੰਗ ਪਾਟੇ ਹੋਏ ਸੀ, ਖਿਲਰੇ ਹੋਏ ਸੀ। ਇਹਨਾਂ ਨੇ ਮੈਨੂੰ ਕਾਲ ਕੀਤੀ ਆ, ਵੀਡੀਓ ਬਣਾਈ ਆ, ਮੈਨੂੰ ਭੇਜੀ ਆ, ਮੈਨੂੰ ਕਾਲ ਕੀਤੀ। ਮੈਂ 15-20 ਮਿੰਟ ਤੋਂ ਅੰਮ੍ਰਿਤਸਰ ਜਿੰਨਾ ਟਾਈਮ ਲੱਗਦਾ, ਅੱਧਾ ਘੰਟੇ ਮੈਂ ਇੱਥੇ ਆਇਆ, ਆ ਕੇ ਤੇ ਦਰਸ਼ਨ ਕੀਤੇ ਤੇ ਇਹ ਹਾਲਾਤਾਂ ਦੇ ਵਿੱਚ ਅਸੀਂ ਪੋਥੀਆਂ ਸਾਨੂੰ ਮਿਲੀਆਂ ਨੇ। ਘਰ ਦੀ ਜਿਹੜੀ ਮਾਲਕ ਆ ਬੀਬੀ ਦੀ ਭੈਣ ਆ, ਉਹ ਆਈ, ਉਹਨੂੰ ਅਸੀਂ ਬੁਲਾਇਆ, ਜਿਹੜਾ ਦਾ ਜੀਜਾ ਇਹਦਾ, ਉਹ ਤਾਂ ਅਜੇ ਤੱਕ ਨਹੀਂ ਪਹੁੰਚ ਰਿਹਾ, 10 ਮਿੰਟ 10 ਮਿੰਟ ਕਰੀ ਜਾਂਦਾ। ਇਹਦੇ ਨਾਲ ਗੱਲ ਕੀਤੀ ਹੈ ਤਾਂ ਹੰਕਾਰ ਇੰਨਾ, ਤੁਹਾਨੂੰ ਵੀਡੀਓ ਦਵਾਂਗੇ, ਹੰਕਾਰੀ ਗਾੜੀਆਂ ਕਹਿੰਦੀ ਮੈਨੂੰ ਪਤਾ ਸੀ ਵੀ 2 ਸਾਲ ਤੋਂ ਸਾਡੇ ਘਰ ਪੋਥੀਆਂ, ਮੇਰਾ ਪਿਓ ਪੜ੍ਹਦਾ ਸੀ, ਪਰ ਅਸੀਂ ਨਹੀਂ ਸੀ ਪੜ੍ਹਦੇ ਤੇ ਪਈਆਂ, ਫਿਰ ਤੁਹਾਨੂੰ ਕੀ? ਮੈਂ ਕਿਹਾ ਸਾਨੂੰ ਇਹ ਵੀ ਉਹ ਮੈਂਟਲ ਹਾਲਤ ਅਪਸੈਟ ਕੁੜੀ, ਉਹਨੂੰ ਕੀ ਪਤਾ ਗੁਰਬਾਣੀ ਆ, ਕਾਗਜ਼ ਆ, ਕੀ ਆ। ਉਹਨੇ ਸੁੱਟੀਆਂ ਸੀ ਪੈਰਾਂ 'ਚ, ਕਹਿੰਦੀ ਉਹਨੇ ਸੁੱਟਤੀਆਂ ਹੋਣੀਆਂ, ਸਾਨੂੰ ਕੀ ਲੱਗੇ, ਅਸੀਂ ਕਰ ਸਕਦੇ ਇਹਦੇ ਵਿੱਚ। ਇਹ ਟੋਨ ਇਹਨਾਂ ਲੋਕਾਂ ਦੀ, ਸਿੱਖ ਕਹਿੰਦੇ ਆਪਣੇ ਆਪ ਨੂੰ, ਅਸੀਂ ਸਿੱਖ ਹਾਂ। ਸੋ ਅਸੀਂ ਪਹੁੰਚੇ ਜੀ, ਸਾਡਾ ਇਹ ਫਰਜ਼ ਬਣਦਾ ਸੀ, ਸਾਨੂੰ ਗੁਰੂ ਨੇ ਆਵਾਜ਼ ਮਾਰੀ ਹੈ ਵੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ। ਬੇਅਦਬੀ ਤਾਂ ਅਸੀਂ ਗੱਲ ਕਰਦੇ ਵੀ ਕੋਈ ਕਰਦਾ ਬਾਹਰੋਂ ਆ ਕੇ, ਕੋਈ ਅੰਗ ਪਾੜ ਜਾਂਦਾ ਗੁਰੂ ਘਰ 'ਚ ਦੁਸ਼ਟ, ਜਿਵੇਂ ਪਿੱਛੇ ਵਾਪਰਿਆ, ਜਿਵੇਂ 2015 ਤੋਂ ਲੈ ਕੇ ਸ਼ੁਰੂ ਹੋਇਆ ਕੰਮ ਇਹ। ਪਰ ਆਹ ਤਾਂ ਅਸੀਂ ਆਪ ਕਰੀ ਜਾਂਦੇ ਹਾਂ ਘਰਾਂ ਦੇ ਵਿੱਚ। ਗੁਰਬਾਣੀ ਦੀਆਂ ਪੋਥੀਆਂ, ਜੇ ਤੇਰਾ ਪਿਓ ਪੜ੍ਹਦਾ ਸੀ, ਉਹ ਮਰ ਗਿਆ, ਹੁਣ ਨਹੀਂ ਪੜ੍ਹਦਾ, ਤੂੰ ਇਹਨੂੰ ਗੁਰੂ ਘਰ ਲੈ ਆ ਕਿਤੇ, ਇਹਦੇ ਸੰਸਕਾਰ ਕਰਦੇ ਸਤਿਕਾਰ ਦੇ ਨਾਲ। ਇੱਥੇ ਐਸਜੀਪੀਸੀ ਆ, ਕਾਰ ਸੇਵਾ ਵਾਲੇ ਨੇ, ਜਾਂ ਕੋਈ ਲਾਗੇ ਗੁਆਂਢੀ ਖੋਲ ਕੇ ਵੇਖ ਲਾ, ਜੇ ਤੇਰਾ ਨਹੀਂ ਬੇੜਾ ਗਰਕ ਹੱਥ ਕੰਮ ਕਰਦੇ ਤੇਰੇ ਟੁੱਟੇ ਹੱਥ ਤੇਰੇ ਤੇ।
ਦੋਵੇਂ ਜੌਬ ਕਰਦੇ ਆ।
ਦੋਵੇਂ ਸਰਕਾਰੀ ਜੌਬ ਕਰਦੇ ਆ, ਅੱਗ ਤੇ ਜੌਬਾਂ ਦੀ ਲੱਗੀ, ਜੱਗ ਅੱਗ ਲੱਗੀ ਪ੍ਰਾਪਰਟੀਆਂ ਦੀ, ਵੀ ਕਬਜ਼ੇ ਕਰ ਲਈਏ ਤੇ ਗੁਰਬਾਣੀ ਰੁਲਦੀ ਰੋਲੇ ਪੈਣਾ ਇਹਨਾਂ ਨੂੰ ਕੀ ਲੱਗੇ?
ਹੁਣ ਕਾਰਵਾਈ ਕੀ ਕਰਾਂਗੇ?
ਹੁਣ ਕਾਰਵਾਈ ਕਰਾਵਾਂਗੇ ਜੀ, ਪ੍ਰਸ਼ਾਸਨ ਆਇਆ, ਉਹਨਾਂ ਦਾ ਹੰਕਾਰ ਭੰਨਾਂਗੇ। ਹੰਕਾਰ ਉਹਨਾਂ ਨੂੰ ਇਹ ਆ ਵੀ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਲੋਕਾਂ ਨੂੰ।
ਉਲਟਾ ਕਹਿ ਰਿਹਾ ਕਿ
ਉਲਟਾ ਫੋਨ ਦੇ ਉੱਤੇ ਗੱਲ ਕੀਤੀ ਇਹਨੇ ਸਿੰਘ ਨੇ ਉਸ ਬੰਦੇ ਨਾਲ ਵੀ ਤੇਰੇ ਘਰ ਚ ਪੋਥੀਆਂ, ਕਹਿੰਦਾ ਤੇਰੇ ਤੇ ਪਰਚਾ ਕਰਾਵਾਂਗੇ, ਤੂੰ ਗੁਟਕਾ ਸਾਹਿਬ ਲਿਆ ਕੇ ਬਾਹਰੋਂ ਸੁੱਟਤੇ ਆ।
ਕਹਿੰਦਾ ਤੂੰ ਕੌਣ ਹੁੰਦਾ ਵੀ ਮੇਰੇ ਘਰੇ ਆਉਣ ਵਾਲਾ?
ਤੁਸੀਂ ਲੋਕਾਂ ਨੂੰ ਕੀ ਅਪੀਲ ਕਰਦੇ ਜਿਨ੍ਹਾਂ ਦੇ ਘਰਾਂ 'ਚ?
ਲੋਕਾਂ ਨੂੰ ਕੀ ਅਪੀਲ ਕਰਨੀ ਜੀ, ਸਾਡੇ ਅਕਿਰਤਘਣ ਹੋ ਗਏ ਅਸੀਂ, ਅਕਿਰਤਘਣਤਾ ਦੀ ਹੱਦ ਹੋ ਗਈ ਸਾਡੀ ਸਿੱਖਾਂ ਦੀ ਵੀ ਆਹ ਸਾਡੇ ਗੁਰੂ ਦੇ ਹਾਲਾਤ ਨੇ। ਗੁਰਬਾਣੀ ਆ, ਗੁਰਬਾਣੀ ਦਾ ਇੱਕ ਸ਼ਬਦ ਵੀ ਕਿਤੇ ਲਿਖਿਆ ਤੇ ਸਤਿਕਾਰਯੋਗ ਪੂਜਣਯੋਗ ਆ। ਤੇ ਇੱਥੇ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਬਿਰਾਜਮਾਨ ਨੇ। ਪਤਾ ਨਹੀਂ ਲੋਕਾਂ ਨੂੰ ਗੁਟਕੇ ਲੱਗਦੇ, ਕਾਗਜ਼ਾਂ ਤੇ ਲਿਖਿਆ ਕੁਝ ਲਿਖਿਆ ਹੋਊਗਾ ਵੀ ਕਾਲਾ ਕੁਝ ਲਿਖਿਆ, ਪਰ ਸਾਡੇ ਵਾਸਤੇ ਜਾਗਤ ਜੋਤ ਹਾਜ਼ਰ ਨਾਜ਼ਰ ਮਹਾਰਾਜ ਨੇ। ਇਹਨਾਂ ਵਾਸਤੇ ਪਤਾ ਨਹੀਂ ਗੁਟਕੇ ਨੇ, ਪੋਥੀਆਂ ਨੇ, ਕਾਗਜ਼ ਕੀ ਹੈ, ਇਹ ਮਹਾਰਾਜ ਜਾਣਦਾ। ਪਰ ਸਾਡੇ ਕੋਲ ਨਹੀਂ ਇਹ ਜਰ ਹੁੰਦਾ। ਇਹ ਬੀਬੀ ਸੀ, ਇਸ ਕਰਕੇ ਖੜੀ ਹੈ ਸਿੱਧੀ ਸਿੱਧੀ। ਕੋਈ ਬੰਦਾ ਹੁੰਦਾ ਤੇ ਸ਼ਾਇਦ ਇਹ ਖੜਿਆ ਨਾ ਹੁੰਦਾ ਲੱਤਾਂ ਤੇ ਆਪਣੀਆਂ ਉੱਤੇ।
ਹਾਂਜੀ, ਸਾਡੀ ਸੰਸਥਾ ਦਾ ਨਾਮ ਬਾਬਾ ਰਤਨਦੇਵ ਸੇਵਾ ਸੁਸਾਇਟੀ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ। ਤੇ ਇਹ ਸੰਗਤ ਜੀ, ਮੈਨੂੰ 2-3 ਦਿਨ ਪਹਿਲਾਂ ਵੀਰ ਜੀ ਦਾ ਇੱਕ ਦਾ ਫੋਨ ਆਉਂਦਾ ਵਾ ਕਿ ਆ ਜਿਹੜੀ ਤੁਸੀਂ ਅੱਖਾਂ ਦੇ ਸਾਹਮਣੇ ਭੈਣ ਦੇਖ ਰਹੇ ਜੀ, ਇਹ ਮੈਂਟਲੀ ਡਿਸਟਰਬ ਵਾ ਤੇ ਲਾਗੇ ਘਰ ਵਾ ਇੱਥੇ ਜਿਹੜਾ ਅਸੀਂ ਜਿੱਥੇ ਖੜੇ ਆ, ਉੱਥੇ 2 ਸਾਲ ਤੋਂ ਇਹ ਭੈਣ ਲੌਕ ਦੇ ਅੰਦਰ ਆ ਤੇ ਇਹਨੂੰ ਜਿਹੜਾ ਇਹਨਾਂ ਦਾ ਪਰਿਵਾਰ ਵਾ 2 ਸਾਲ ਤੋਂ ਲੌਕ ਲਾ ਕੇ ਚਲੇ ਗਿਆ ਵਾ ਤੇ ਪਿਛਲੇ 2 ਮਹੀਨੇ ਤੋਂ ਇਹਨਾਂ ਨੂੰ ਮਿਲਣ ਹੀ ਨਹੀਂ ਆਇਆ।
ਜਿਹੜਾ ਰੋਟੀ ਪਾਣੀ ਆ ਉਹ ਆਂਢ ਗੁਆਂਢ ਦੇ ਕੇ ਜਾਂਦਾ ਇਹਨਾਂ ਨੂੰ, ਭੈਣ ਨੂੰ ਰੋਟੀ ਪਾਣੀ। ਤੇ ਚਲੋ ਜਦੋਂ ਅਸੀਂ ਭੈਣ ਨੂੰ ਰੈਸਕਿਊ ਕਰਨਾ ਹੈ, ਕਿਉਂਕਿ ਸਾਡੇ ਕੋਲ ਵੀਡੀਓ ਪ੍ਰੂਫ ਵੀ ਸੀਗੇ, ਨਾਲ ਦੀ ਨਾਲ ਐਵੀਡੈਂਸ ਸੀਗੇ, ਆ ਸਾਰਾ ਜਿਹੜਾ ਮੁਹੱਲਾ ਨਾਲ ਦੀ ਨਾਲ ਐਵੀਡੈਂਸ ਸੀ ਸਾਡਾ, ਠੀਕ ਹੈ ਜੀ, ਵਿਟਨੈਸ ਸੀਗੇ। ਤੇ ਜਦੋਂ ਅਸੀਂ ਭੈਣ ਨੂੰ ਲੈਣ ਆਏ, ਜਦੋਂ ਦਰਵਾਜ਼ਾ ਆਪ ਖੋਲਿਆ ਇਹਨਾਂ ਦੇ ਜਿਹੜੇ ਮੁਹੱਲੇ ਵਾਸੀਆਂ ਦੀ ਮੌਜੂਦਗੀ ਦੇ ਵਿੱਚ, ਜਦੋਂ ਦਰਵਾਜ਼ਾ ਖੋਲਿਆ, ਪਹਿਲਾਂ ਤੇ ਅਸੀਂ ਭੈਣ ਨੂੰ ਰੈਸਕਿਊ ਕੀਤਾ, ਭੈਣ ਦੇ ਹਾਲਾਤ ਵਿਖਾਏ। ਜਦੋਂ ਮੈਂ ਅੰਦਰ ਜਾ ਕੇ ਦੇਖਿਆ ਤੇ ਗੁਰੂ ਮਹਾਰਾਜ ਦੇ ਜਿਹੜੇ ਸੁੰਦਰ ਗੁਟਕਾ ਵਾ, ਚੌਪਾਈ ਸਾਹਿਬ ਦਾ ਗੁਟਕਾ ਸਾਹਿਬ, ਨਾਲ ਦੀ ਨਾਲ ਨਿਤਨੇਮ ਦਾ ਗੁਟਕਾ ਸਾਹਿਬ ਇਦਾਂ ਪਿਆ ਜਿਵੇਂ ਨਾ ਇੱਕ ਕੂੜਾ ਪਿਆ ਹੁੰਦਾ ਵਾ। ਇਹ ਕਹਿਣਾ ਗੱਲਾਂ ਮੈਨੂੰ ਸ਼ੋਭਾ ਨਹੀਂ ਦਿੰਦੀਆਂ ਤੇ ਬੜਾ ਦੁੱਖ ਲੱਗਦਾ ਵਾ ਕਿ ਇੱਕ ਇਹ ਸਿੱਖ ਪਰਿਵਾਰ ਹੀ ਆ, ਸਿੱਖ ਪਰਿਵਾਰ ਨੂੰ ਇਹ ਬਿਲੋਂਗ ਕਰਦਾ, ਬੈਕਗ੍ਰਾਉਂਡ ਸਿੱਖ ਪਰਿਵਾਰ ਦੀ ਆ। ਤੇ ਜਦੋਂ ਗੁਟਕੇ ਸਾਹਿਬ ਦੇਖੇ ਤੇ ਮਨ ਨੂੰ ਇੰਨਾ ਜ਼ਿਆਦਾ ਦੁੱਖ ਲੱਗਾ, ਬੜਾ ਠੇਸ ਪਹੁੰਚੀ ਮਨ ਨੂੰ। ਤੇ ਫਿਰ ਮੈਂ ਨਾਲ ਦੀ ਨਾਲ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਅਕਾਲੀ ਜੀ ਨੂੰ ਫੋਨ ਕੀਤਾ। ਮੈਂ ਕਿਹਾ ਸਿੰਘ ਸਾਹਿਬ ਜੀ ਵੀ ਆ ਫਲਾਨੀ ਫਲਾਨੀ ਜਗ੍ਹਾ ਗੁਰੂ ਦੇ ਗੁਟਕੇ ਸਾਹਿਬ ਦੀ ਬੇਅਦਬੀ ਹੋ ਰਹੀ ਆ। ਤੇ ਮੈਂ ਧੰਨਵਾਦ ਕਰਦਾ ਵਾਂ ਇਹਨਾਂ ਯੋਧਿਆਂ ਦਾ ਕਿ ਜਿਨ੍ਹਾਂ ਨੇ ਸਾਡੀ ਇੱਕ ਕਾਲ ਤੇ ਇਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਅਸੀਂ ਮਤਲਬ ਅੱਧਾ ਘੰਟਾ ਤੇਰੇ ਤੋਂ ਲੈਂਦੇ ਆ, ਅੱਧੇ ਘੰਟੇ ਤੋਂ ਪਹਿਲਾਂ ਇਹ ਇੱਥੇ ਪਹੁੰਚ ਗਏ ਆ।
ਅੱਛਾ ਜੀ।
ਜਦੋਂ ਅਸੀਂ ਵੀ ਮੈਨੂੰ ਕਹਿੰਦੇ ਕਿ ਇੱਕ ਤੇ ਸਾਨੂੰ ਪ੍ਰੂਫ ਦਿਖਾ ਵੀ ਅਸੀਂ ਬਿਨਾਂ ਪ੍ਰੂਫਾਂ ਤੋਂ ਕੰਮ ਨਹੀਂ ਕਰਦੇ ਹਨਾ, ਵੀ ਕਿਸੇ ਤੇ ਐਵੇਂ ਇਲਜ਼ਾਮ ਲਾਉਣਾ ਚੰਗੀ ਗੱਲ ਨਹੀਂ, ਪ੍ਰੂਫ ਚਾਹੀਦੇ ਆ। ਮੈਂ ਪ੍ਰੂਫ ਭੇਜੇ ਇਹਨਾਂ ਨੂੰ, ਵੀਡੀਓ ਪ੍ਰੂਫ ਭੇਜੇ। ਉਸ ਤੋਂ ਬਾਅਦ ਮੈਨੂੰ ਕਹਿੰਦੇ ਕਿ ਜਿਹੜਾ ਪਰਿਵਾਰ ਵਾ, ਜਿਨ੍ਹਾਂ ਦਾ ਇਹ ਘਰ ਵਾ, ਉਹਨਾਂ ਨੂੰ ਇੱਥੇ ਸੱਦੋ। ਮੈਂ ਉਹਨਾਂ ਨੂੰ ਫੋਨ ਲਾਇਆ, ਉਹ ਚੋਹਲਾ ਸਾਹਿਬ ਡਾਕ ਵਿਭਾਗ ਦੇ ਵਿੱਚ ਜੌਬ ਕਰਦਾ ਵਾ, ਇਹਨਾਂ ਦਾ ਜੀਜਾ ਜੀ, ਜਿਨ੍ਹਾਂ ਦੇ ਕੋਲ ਇਹ ਸਾਰੀ ਪ੍ਰਾਪਰਟੀ ਆ। ਤੇ ਮੈਂ ਇਹਨਾਂ ਨੂੰ ਜਦੋਂ ਮੈਂ ਫੋਨ ਕੀਤਾ ਉਹਨਾਂ ਨੂੰ ਤੇ ਮੈਂ ਕਿਹਾ ਵੀ ਐਦਾਂ ਵੀ ਤੁਸੀਂ ਭੈਣ ਨੂੰ ਇੱਕ ਨੂੰ ਲੌਕ ਲਾ ਕੇ ਰੱਖਿਆ ਵਾ ਤੇ ਇੱਥੇ ਗੁਰੂ ਮਹਾਰਾਜ ਦੇ ਗੁਟਕਾ ਸਾਹਿਬ ਦੀ ਬੇਅਦਬੀ ਹੋ ਰਹੀ ਆ। ਤੇ ਮੈਨੂੰ ਕਹਿੰਦਾ ਇਹ ਜਿਹੜੀ ਇਹ ਬੇਅਦਬੀ ਆ ਇਹ ਅਸੀਂ ਨਹੀਂ ਕੀਤੀ, ਇਹ ਤੂੰ ਕਰਾਈ ਆ, ਇਹ ਤੂੰ ਕੀਤੀ ਆ, ਇਹ ਰਿਕਾਰਡ ਆ ਮੇਰੇ ਕੋਲ। ਇਹ ਕਹਿੰਦਾ ਇਹ ਬੇਅਦਬੀ ਤੂੰ ਕੀਤੀ ਆ, ਤੂੰ ਮਹਾਰਾਜ ਦੇ ਅੰਗ ਪਾੜੇ, ਤੂੰ ਕੌਣ ਹੁੰਦਾ ਮੇਰਾ ਲੌਕ ਖੋਲਣ ਵਾਲਾ? ਤੇ ਭਾਜੀ ਜਿੱਥੇ ਗੁਰੂ ਮਹਾਰਾਜ ਦੀ ਬੇਅਦਬੀ ਹੋਵੇ ਉੱਥੇ ਗੁਰੂ ਦੀਆਂ ਫੌਜਾਂ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਆ। ਉੱਥੇ ਮਹਾਰਾਜ ਨੇ ਸਾਡਾ ਇਹ ਅਧਿਕਾਰ ਦਿੱਤਾ ਵਾ ਕਿ ਜਿੱਥੇ ਬੇਅਦਬੀ ਹੁੰਦੀ ਹੋਵੇ ਉੱਥੇ ਗੁਰੂ ਦੀਆਂ ਫੌਜਾਂ ਦਾ ਪਹੁੰਚਣ ਦਾ ਹੱਕ ਵਾ ਤੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਗੁਰੂ ਮਹਾਰਾਜ ਨੇ ਸੌਂਪੀ ਹੈ ਜੀ।
ਤੇ ਨਹੀਂ, ਇਹ ਕੀ ਚੀਕਾਂ ਚੂਕਾਂ ਦੀ ਆਵਾਜ਼ ਤੁਸੀਂ ਸੁਣੀ ਆ ਕੇ?
ਚੀਕਾਂ ਇਹਨਾਂ ਦੀ ਮੇਰੇ ਕੋਲ ਪ੍ਰੋਪਰ ਵੀਡੀਓਜ਼ ਆ। ਜਦੋਂ ਰੋਜ਼ ਤੜਕਾ ਹੁੰਦਾ ਵਾ ਭੈਣ ਚੀਕਾਂ ਮਾਰਦੀ ਰਹਿੰਦੀ ਆ, ਠੀਕ ਹੈ ਜੀ, ਚੀਕਾਂ ਮਾਰਦੀ ਰਹਿੰਦੀ ਆ। ਤੇ ਨਾਲ ਦੀ ਨਾਲ ਇਹਨਾਂ ਨੇ ਆ ਵੇਖੋ ਤੁਸੀਂ ਕੈਮਰਾ ਦਿਖਾਵੇ ਕਰੀ, ਇਹਨਾਂ ਨੇ ਬਾਹਰ ਪਰਦਾ ਵੀ ਲਾਇਆ ਵਾ। ਪਰਦਾ ਇਸ ਕਰਕੇ ਲਾਇਆ ਕਿ ਭੈਣ ਕਈ ਵਾਰ ਨਗਨ ਹਾਲਤ 'ਚ ਵੀ ਹੋ ਜਾਂਦੀ ਆ ਤੇ ਬਾਹਰ ਜਿਹੜੀਆਂ ਇਹ ਹੈਗੀਆਂ ਵਾ ਇੱਕ ਦਰਵਾਜ਼ੇ ਦੇ ਆਰ ਪਾਰ ਭੈਣ ਦਿਸਦੀ ਆ, ਉਹ ਫਿਰ ਪਰ ਲਾਗੇ ਪਰਿਵਾਰ ਵਸਦੇ ਆ, ਚੰਗਾ ਨਹੀਂ ਲੱਗਦਾ ਇਹਨਾਂ ਨੂੰ ਤੇ ਵਧੀਆ ਨਹੀਂ ਲੱਗਦਾ, ਜਿਸ ਕਰਕੇ ਇਹਨਾਂ ਨੇ ਬਾਹਰ ਪਰਦਾ।
ਇਹ ਵੀਰ ਜੀ 2 ਸਾਲ ਤੋਂ ਇਹ ਬੰਦ ਆ। ਪਹਿਲਾਂ ਇਹਦੇ ਫਾਦਰ ਸਾਹਿਬ ਜੀਂਦੇ ਸੀ ਤੇ ਇਹਨੂੰ ਨਾਲ ਲੈ ਕੇ ਜਾਂਦੇ ਸੀ, ਸਾਰਾ ਵਧੀਆ, ਮਤਲਬ ਚਲੋ ਮੈਂਟਲੀ ਅਪਸੈਟ ਸੀ ਪਹਿਲਾਂ ਵੀ ਤੇ ਹਾਲਾਤ ਵਧੀਆ ਸਹੀ ਸੀ। ਉਸ ਤੋਂ ਬਾਅਦ ਇਹਦੇ ਫਾਦਰ ਸਾਹਿਬ ਦੀ ਡੈਥ ਹੋਣ ਤੋਂ ਬਾਅਦ ਇਹ ਕਾਫੀ ਅੰਦਰ ਹੀ ਬੰਦ ਰਹਿਣ ਕਰਕੇ ਜ਼ਿਆਦਾ ਹੋ ਗਈ ਆ। ਤੇ ਇਹਨੂੰ ਕੋਈ ਇਹਦਾ ਇੱਕ ਭੈਣ ਆ ਤੇ ਜੀਜਾ ਵਾ, ਦੋਨੋਂ ਸਰਕਾਰੀ ਜੌਬ ਕਰਦੇ ਆ। ਉਹ ਇੱਥੇ ਆਏ ਨਹੀਂ, ਕਦੀ ਕਦਾਈ, ਮਤਲਬ ਕਿਤੇ ਕਦਾਈ ਆਉਂਦੇ ਸੀ, ਮਹੀਨੇ ਖੰਡ ਬਾਅਦ ਇਹਦਾ ਜੀਜਾ ਆਉਂਦਾ ਹੁੰਦਾ ਸੀ। ਤੇ ਕੋਈ ਬੜੇ ਮਾੜੇ ਹਾਲਾਤ ਆ ਅੰਦਰ ਦੇ। ਤੇ ਇੱਥੇ ਸਾਡੇ ਵੀਡੀਓ ਬਣਾ ਕੇ ਪਾਈ ਸੀ। ਇਹਨਾਂ ਨੂੰ ਵੀ ਬੜੀ ਵਾਰੀ ਕਿਹਾ ਸੀ ਵੀ ਨਾ ਤੁਸੀਂ ਇਹ ਪਾਪ ਖੱਟੋ ਤੇ ਇਹਦੇ ਵਿਚਾਰੀ ਦਾ ਕੋਈ ਹੱਲ ਕਰੋ, ਪਰ ਇਹਨਾਂ ਨੇ ਕੋਈ ਨਾ ਕਰਨ ਕਰਕੇ ਫਿਰ ਸਾਡੇ ਦੋਧੀ ਆਉਂਦਾ ਹੁੰਦਾ ਸੀ, ਉਹਨੇ ਉਹਦੇ ਵੇਖਣ ਦੇ ਬਾਵਜੂਦ ਫਿਰ ਉਹਨੇ ਕਿਹਾ ਮੈਂ ਕਿਤੇ ਗੱਲ ਕਰਦਾ ਵਾਂ, ਤੇ ਉਹਨੇ ਗੱਲ ਕੀਤੀ ਤੇ ਫਿਰ ਅਸੀਂ ਵੀ ਸਾਰੇ ਗਲੀ ਵਾਲਿਆਂ ਨੇ ਸਾਥ ਦਿੱਤਾ। ਤੇ ਫਿਰ ਜਦੋਂ ਉਹ ਸਵੇਰੇ ਬਾਬਾ ਜੀ ਆਏ, ਉਹਨਾਂ ਨੇ ਅੰਦਰ ਰੈਸਕਿਊ ਕਰਨ ਵਾਸਤੇ ਤੇ ਅੰਦਰ ਗਏ ਤੇ ਅੰਦਰ ਵੇਖਿਆ ਗੁਟਕਾ ਸਾਹਿਬ ਵੀ ਕਾਫੀ ਮਾੜੀ ਹਾਲਤ ਦੇ ਵਿੱਚ ਪਏ ਸੀ ਇਸ ਤਰ੍ਹਾਂ ਹੀ। ਤੇ ਫਿਰ
ਰੋਟੀ ਪਾਣੀ ਕੌਣ ਦਿੰਦਾ ਹੈ?
ਰੋਟੀ ਪਾਣੀ ਇੱਥੇ ਗਵਾਂਢ ਲਵਾਇਆ ਹੋਇਆ ਵਾ ਤੇ ਉਹ ਦਿੰਦੇ ਸੀ। ਬਾਕੀ ਆਪਾਂ ਸਾਰੇ ਗਲੀ ਗਵਾਂਢ ਵਾਲੇ ਹੈਲਪ ਕਰਦੇ ਸੀ, ਚਾਹ ਪਾਣੀ ਜਦੋਂ ਵੀ। ਤੇ ਇਹ ਦਿਨ ਰਾਤ ਹੀ ਰੋਂਦੀ ਰਹਿੰਦੀ ਸੀ, ਅੰਦਰ ਹੀ ਬੰਦ।
ਕੈਦ ਕਰਕੇ ਰੱਖਿਆ ਸੀ?
ਹਾਂਜੀ, 2 ਸਾਲ ਤੋਂ ਤਾਂ ਬਾਹਰੋਂ ਤਾਲਾ ਲੱਗਿਆ ਸੀ ਤੇ ਅੰਦਰੇ ਬੰਦ ਸੀ।
ਹੈਂ? ਮੈਂ ਵੀਰ ਜੀ ਕਿੱਥੇ ਜੇ? ਤੁਸੀਂ ਤਾਂ ਮੈਨੂੰ ਕਹਿੰਦੇ ਸੀ ਮੈਂ 10 ਮਿੰਟ ਚ ਆ ਗਿਆ ਭਾਜੀ। ਜੇ ਵਾਈਫ ਤੁਹਾਡੀ ਨਾਲ ਉਹਦਾ ਬੀਬੀ ਨਾਲ ਗੱਲ ਕਰੀ ਜਾਣ ਨਾਲੇ। ਮਾਲਕ ਤੁਸੀਂ ਜੇ ਘਰ ਦੇ ਕੌਣ ਆ? ਮਾਲਕ ਘਰ ਦਾ ਕੌਣ ਆ? ਤੁਸੀਂ ਕਿਉਂ ਬੀਬੀ ਆ? ਗੁਰਬਾਣੀ ਦੀਆਂ ਪੋਥੀਆਂ ਤੁਹਾਡੇ ਘਰ 'ਚ ਪਈਆਂ ਕਿ ਕਿਸੇ ਬਾਹਰ ਦੇ ਘਰ 'ਚ ਪਈਆਂ ਕਿਸੇ ਦੇ? ਗੁਰਬਾਣੀ ਦੀਆਂ ਪੋਥੀਆਂ, ਗੁਟਕਾ ਸਾਹਿਬ। ਤੁਹਾਡੀ ਘਰ ਵਾਲੀ ਕਹਿੰਦੀ 2 ਸਾਲ ਹੋ ਗਏ ਸਾਨੂੰ ਪਤਾ ਗੁਰਬਾਣੀ ਦੀਆਂ ਪੋਥੀਆਂ ਅੰਦਰ ਪਈਆਂ, ਪਰ ਚੁੱਕੀਆਂ ਕਿਉਂ ਨਹੀਂ ਤੁਸੀਂ ਪੈਰਾਂ 'ਚੋਂ? ਅਲਮਾਰੀ 'ਚ ਪਈਆਂ ਸੀ, ਇੱਧਰ ਤਾਂ ਇੱਧਰ ਛੇਤੀ ਇੱਥੇ ਆ, ਤੈਨੂੰ ਵਿਖਾਵਾਂ, ਕੂੜੇ 'ਚ ਪਈਆਂ ਸੀ।
ਜਲਦੀ ਆ ਮੇਰਾ ਭਰਾ, ਤੈਨੂੰ ਦੱਸੀਏ ਕਿੱਦਾਂ।
ਤੂੰ ਗਾੜੀਆਂ ਘਰ ਕਰਦਾ ਗਾੜੀਆਂ ਤੂੰ।
ਤੂੰ ਆ ਇੱਧਰ।
ਹੈਂ? ਤੈਨੂੰ ਵੀਰ ਜੀ ਵੀਰ ਜੀ ਕਰੀ ਜਾਂਦੇ, ਤੈਨੂੰ ਬੋਲਦੇ ਤਾਂ ਤੈਨੂੰ, ਤੂੰ ਬਦਮਾਸ਼ ਹੈ ਓਏ। 15 ਮਿੰਟਾਂ ਇੱਥੇ ਪਹੁੰਚ ਜਾ ਬੰਦੇ ਪੁੱਤਾਂ, ਮੈਂ ਪਰਚਾ ਕਰਾਉਣ ਲੱਗਾ ਤੇਰੇ ਤੇ ਮੈਂ। ਤੇਰੇ ਬਿਹਾਫ ਤੇ ਕਰਾਉਂਗਾ ਵੀ ਤੇਰੇ ਘਰ 'ਚ ਪੋਥੀਆਂ ਗੁਰਬਾਣੀ ਦੀਆਂ ਪਈਆਂ।